ਦੋਸਤੋ, ਕਰਦੇ ਹਾਂ ਕਹਾਣੀ ਸ਼ੁਰੂ। ਵਿਆਹ ਵਾਲੀ ਰਾਤ ਜਦੋਂ ਮੈਂ ਆਪਣੀ ਪਤਨੀ ਦਾ ਕਾਲਾ ਚਿਹਰਾ ਦੇਖਿਆ ਤਾਂ ਮੈਂ ਬਹੁਤ ਨਾਰਾਜ਼ ਹੋਇਆ। ਜਦੋਂ ਮੈਂ ਉਸ ਨੂੰ ਤਲਾਕ ਦੇਣ ਬਾਰੇ ਸੋਚਿਆ ਤਾਂ ਉਸਨੇ ਮੇਰੇ ਪੈਰ ਫੜ ਲਏ ਤੇ ਕਹਿੰਦੀ, ਤੁਸੀਂ ਦੂਜਾ ਵਿਆਹ ਕਰਵਾ ਲਿਓ, ਮੈਂ ਇਸ ਘਰ ਵਿੱਚ ਕਿਸੇ ਕੋਨੇ ਵਿੱਚ ਬੈਠ ਕੇ ਗੁਜ਼ਾਰਾ ਕਰ ਲਵਾਂਗੀ। ਮੈਂ ਇੱਕ ਬਹੁਤ ਖੂਬਸੂਰਤ ਔਰਤ ਨਾਲ ਵਿਆਹ ਕੀਤਾ, ਉਸ ਨੂੰ ਘਰੇ ਲੈ ਕੇ ਆਇਆ ਤੇ ਪਹਿਲੀ ਪਤਨੀ ਨੌਕਰਾਣੀ ਬਣ ਕੇ ਉਸ ਦੀ ਸੇਵਾ ਕਰਨ ਲੱਗੀ। ਘਰ ਵਿੱਚ ਸਾਰੇ ਖੁਸ਼ ਸਨ ਕਿਉਂਕਿ ਉਹਨਾਂ ਨੂੰ ਮੁਫਤ ਦੀ ਨੌਕਰਾਣੀ ਮਿਲ ਗਈ ਸੀ। ਪਰ ਇੱਕ ਰਾਤ ਅਚਾਨਕ ਮੈਂ ਬਾਹਰ ਖੜਿਆ ਖਾਮੋਸ਼ ਅੱਖਾਂ ਨਾਲ ਆਪਣੇ ਘਰ ਦੇ ਦਰਵਾਜ਼ੇ ਨੂੰ ਵੇਖ ਰਿਹਾ ਸੀ। ਪਤਾ ਨਹੀਂ ਕਿਉਂ ਅੱਜ ਹਿੰਮਤ ਨਹੀਂ ਹੋ ਰਹੀ ਸੀ ਕਿ ਦਰਵਾਜ਼ਾ ਖੋਲ੍ਹ ਕੇ ਅੰਦਰ ਚਲਾ ਜਾਵਾਂ। ਨੇੜੇ ਹੀ ਇੱਕ ਗੁਰਦੁਆਰੇ ਵਿੱਚੋਂ ਪਾਠੀ ਦੀ ਆਵਾਜ਼ ਆਈ ਤਾਂ ਮੈਂ ਅਸਮਾਨ ਵੱਲ ਦੇਖਿਆ ਕਿ ਸਰਦੀਆਂ ਦੀ ਸ਼ਾਮ ਜਲਦੀ ਹੀ ਰਾਤ ਵਿੱਚ ਤਬਦੀਲ ਹੋ ਰਹੀ ਸੀ। ਮੈਂ ਇੱਕ ਲੰਮਾ ਸਾਹ ਲਿਆ ਕਿ ਨਾ ਚਾਹ ਕੇ ਵੀ ਮੈਨੂੰ ਘਰ ਵਿੱਚ ਜਾਣਾ ਹੀ ਪਵੇਗਾ। ਇਸ ਤੋਂ ਇਲਾਵਾ ਮੇਰਾ ਹੋਰ ਕੋਈ ਟਿਕਾਣਾ ਨਹੀਂ ਸੀ। ਮੈਂ ਗੇਟ ਖੋਲ੍ਹਿਆ ਤੇ ਅੰਦਰ ਵੜ ਗਿਆ। ਸਾਰਾ ਘਰ ਹਮੇਸ਼ਾ ਦੀ ਤਰ੍ਹਾਂ ਚਮਕ ਰਿਹਾ ਸੀ। ਮਾਰਬਲ ਦੇ ਫਰਸ਼ ਤੇ ਮੈਨੂੰ ਆਪਣਾ ਪਰਛਾਵਾਂ ਨਜ਼ਰ ਆ ਰਿਹਾ ਸੀ। ਸ਼ਾਮ ਵੇਲੇ ਵੀ ਘਰ ਵਿੱਚ ਕਿਤੇ ਵੀ ਧੂੜ ਘੱਟੇ ਦਾ ਨਾਮੋ ਨਿਸ਼ਾਨ ਨਹੀਂ ਸੀ, ਜਿਵੇਂ ਕਿ ਘਰ ਦੀ ਸਫਾਈ ਕਈ ਵਾਰ ਕੀਤੀ ਗਈ ਹੋਵੇ। ਮੇਰੀ ਜੁੱਤੀ ਮਿੱਟੀ ਨਾਲ ਲਿਬੜੀ ਹੋਈ ਸੀ। ਮੈਂ ਜਦੋਂ ਅੱਗੇ ਵਧਿਆ ਤੇ ਫਰਸ਼ ਤੇ ਮੇਰੇ ਪੈਰਾਂ ਦੇ ਨਿਸ਼ਾਨ ਲੱਗ ਗਏ। ਡਰਾਇੰਗ ਰੂਮ ਵਿੱਚ ਵੜਦਿਆਂ ਹੀ ਮੇਰੀ ਨਜ਼ਰ ਅੰਦਰ ਵੱਲ ਗਈ। ਮੇਰੀ ਪਤਨੀ ਸਜ ਧਜ ਕੇ ਟੀਵੀ ਦੇਖ ਰਹੀ ਸੀ। ਉਸ ਦੇ ਹੱਥ ਵਿੱਚ ਚਾਹ ਦਾ ਕੱਪ ਸੀ। ਉਸ ਨੂੰ ਦੇਖ ਕੇ ਮੇਰੇ ਚਿਹਰੇ ਤੇ ਮੁਸਕਾਨ ਆ ਗਈ। ਉਹ ਬਹੁਤ ਹਸੀਨ ਸੀ। ਇੱਕ ਬੱਚੇ ਦੀ ਮਾਂ ਬਣਨ ਤੋਂ ਬਾਅਦ ਵੀ ਉਸ ਦੇ ਵਿੱਚ ਕੋਈ ਕਮੀ ਨਹੀਂ ਸੀ ਆਈ। ਮੈਨੂੰ ਵੇਖਦਿਆਂ ਹੀ ਉਸਨੇ ਮੈਨੂੰ ਕੋਲ ਬੈਠਣ ਦਾ ਇਸ਼ਾਰਾ ਕੀਤਾ ਤੇ ਰਸੋਈ ਵੱਲ ਮੂੰਹ ਕਰਕੇ ਆਵਾਜ਼ ਦਿੱਤੀ ਕਿ ਜੋਤੀ, ਜ਼ਰਾ ਵਰਿੰਦਰ ਲਈ ਚਾਹ ਲੈ ਕੇ ਆਓ। ਮੈਂ ਚੁੱਪਚਾਪ ਉਸ ਕੋਲ ਬੈਠ ਗਿਆ। ਅੱਜ ਮੇਰਾ ਦਿਲ ਬੁਝਿਆ ਹੋਇਆ ਸੀ। ਮੇਰੀ ਪਤਨੀ ਵੀ ਮੇਰੇ ਚਿਹਰੇ ਵੱਲ ਵੇਖ ਰਹੀ ਸੀ ਤੇ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਮੇਰਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਸ਼ਾਇਦ ਉਸ ਨੂੰ ਵੀ ਅੰਦਾਜ਼ਾ ਹੋ ਗਿਆ ਸੀ ਕਿ ਮੈਂ ਕਿਸੇ ਗੱਲ ਤੋਂ ਪਰੇਸ਼ਾਨ ਹਾਂ। ਥੋੜ੍ਹੀ ਦੇਰ ਬਾਅਦ ਜੋਤੀ ਚਾਹ ਦਾ ਕੱਪ ਲੈ ਕੇ ਰਸੋਈ ਤੋਂ ਬਾਹਰ ਆਈ। ਉਸ ਨੂੰ ਦੇਖ ਕੇ ਮੈਂ ਬਹੁਤ ਹੈਰਾਨ ਹੋਇਆ, ਪਰ ਉਹ ਚੁੱਪਚਾਪ ਚਾਹ ਰੱਖ ਕੇ ਵਾਪਸ ਚਲੀ ਗਈ। ਮੇਰੀ ਪਤਨੀ ਨੇ ਉਸ ਨੂੰ ਸ਼ਾਮ ਦੇ ਖਾਣੇ ਦੀ ਲੰਬੀ ਲਿਸਟ ਦਿੱਤੀ। ਜੋਤੀ ਨੇ ਸਿਰ ਹਿਲਾਇਆ ਤੇ ਵਾਪਸ ਰਸੋਈ ਵੱਲ ਮੁੜ ਗਈ। ਰਾਹ ਵਿੱਚ ਖਿਲਰੇ ਖਿਡੌਣਿਆਂ ਨੂੰ ਇਕੱਠੇ ਕਰਕੇ ਮੇਜ਼ ਤੇ ਰੱਖਿਆ। ਮੇਰੀਆਂ ਨਜ਼ਰਾਂ ਦੂਰ ਤੱਕ ਉਸ ਦਾ ਪਿੱਛਾ ਕਰ ਰਹੀਆਂ ਸਨ, ਪਰ ਹੁਣ ਮੈਂ ਮਜਬੂਰ ਸੀ। ਚਾਹ ਦਾ ਕੱਪ ਮੇਰੇ ਹੱਥਾਂ ਵਿੱਚ ਸੀ, ਪਰ ਮੈਂ ਉਦਾਸ ਜਿਹਾ ਬੈਠਾ ਹੋਇਆ। ਸ਼ਾਮ ਦਾ ਖਾਣਾ ਵੀ ਬਹੁਤ ਸਵਾਦ ਸੀ। ਜੋਤੀ ਦੇ ਤਾਂ ਹੱਥਾਂ ਵਿੱਚ ਕੋਈ ਜਾਦੂ ਸੀ। ਮੇਰੀ ਪਤਨੀ ਲਗਾਤਾਰ ਗੱਲਾਂ ਕਰ ਰਹੀ ਸੀ ਤੇ ਮੈਂ ਗੁੰਮਸੁੰਮ ਉਸ ਦੀਆਂ ਗੱਲਾਂ ਦਾ ਜਵਾਬ ਦੇ ਰਿਹਾ ਸੀ। ਖਾਣਾ ਖਾਣ ਤੋਂ ਬਾਅਦ ਮੈਂ ਜਲਦੀ ਹੀ ਸੌਣ ਚਲਾ ਗਿਆ। ਦਿਮਾਗ ਤੇ ਨਾ ਜਾਣੇ ਕਿਹੜਾ ਬੋਝ ਸੀ ਕਿ ਕਾਫੀ ਦੇਰ ਤੱਕ ਅੱਖਾਂ ਬੰਦ ਕਰਨ ਤੋਂ ਬਾਅਦ ਵੀ ਨੀਂਦ ਨਾ ਆਈ। ਮੇਰੀ ਪਤਨੀ ਗਹਿਰੀ ਨੀਂਦ ਵਿੱਚ ਸੌ ਚੁੱਕੀ ਸੀ। ਸੁੱਤੀ ਹੋਈ ਦੇ ਵੀ ਹਸੀਨ ਚਿਹਰੇ ਨੂੰ ਵੇਖਣਾ ਮੁਸ਼ਕਿਲ ਹੋ ਰਿਹਾ ਸੀ। ਮੈਂ ਚੁੱਪਚਾਪ ਉੱਠ ਕੇ ਕਮਰੇ ਤੋਂ ਬਾਹਰ ਆ ਗਿਆ ਤੇ ਉੱਦਾਂ ਹੀ ਇੱਧਰ-ਉੱਧਰ ਕਮਰੇ ਵਿੱਚ ਘੁੰਮਦੇ ਹੋਏ ਮੇਰੇ ਕੰਨਾਂ ਵਿੱਚ ਇੱਕ ਅਜੀਬ ਜਿਹੀ ਆਵਾਜ਼ ਪਈ। ਆਵਾਜ਼ ਜਿਸ ਪਾਸਿਓਂ ਆ ਰਹੀ ਸੀ, ਮੇਰੇ ਕਦਮ ਉਸ ਦਿਸ਼ਾ ਵੱਲ ਵਧ ਰਹੇ ਸਨ। ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ। ਮੈਂ ਹੌਲੀ ਜਿਹੇ ਦਰਵਾਜ਼ਾ ਖੋਲ੍ਹਿਆ ਤੇ ਜੋ ਸੀਨ ਮੇਰੀਆਂ ਅੱਖਾਂ ਸਾਹਮਣੇ ਸੀ, ਉਸ ਨੂੰ ਦੇਖਦਿਆਂ ਹੀ ਮੇਰੇ ਮੂੰਹ 'ਚੋਂ ਦੱਬੀ ਹੋਈ ਚੀਕ ਨਿਕਲ ਗਈ। ਜੋ ਕੁਝ ਮੈਂ ਦੇਖਿਆ, ਉਸ ਤੋਂ ਬਾਅਦ ਆਪਣੇ ਆਪ ਤੇ ਕਾਬੂ ਰੱਖਣਾ ਮੇਰੇ ਲਈ ਮੁਸ਼ਕਿਲ ਹੋ ਗਿਆ। ਇਸੇ ਵਜ੍ਹਾ ਤੋਂ ਅੱਜ ਮੇਰਾ ਦਿਲ ਬੁਝਿਆ ਹੋਇਆ ਸੀ। ਇਹ ਇੱਕ ਅਣਜਾਣ ਡਰ ਸੀ ਜੋ ਸਵੇਰ ਤੋਂ ਹੀ ਮੇਰੇ ਦਿਮਾਗ ਤੇ ਹਾਵੀ ਹੋ ਰਿਹਾ ਸੀ। ਅੱਜ ਮੈਂ ਉਸੇ ਡਰ ਨੂੰ ਆਪਣੀਆਂ ਅੱਖਾਂ ਸਾਹਮਣੇ ਅਸਲੀਅਤ ਵਿੱਚ ਦੇਖ ਰਿਹਾ ਸੀ। ਪੁੱਠੇ ਪੈਰੀਂ ਭੱਜ ਕੇ ਮੈਂ ਆਪਣੇ ਕਮਰੇ ਵਿੱਚ ਆ ਗਿਆ ਤੇ ਮੈਨੂੰ ਇੰਨਾ ਸਾਹ ਚੜ੍ਹ ਗਿਆ ਸੀ ਕਿ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ ਤੇ ਪਸੀਨਾ ਪੈਰਾਂ ਤੱਕ ਆ ਚੁੱਕਿਆ ਸੀ। ਇਸ ਸਰਦੀ ਦੇ ਮੌਸਮ ਵਿੱਚ ਵੀ ਮੈਨੂੰ ਆਪਣੇ ਸਰੀਰ ਤੇ ਪਾਏ ਹੋਏ ਕੱਪੜੇ ਚੁਭਣ ਲੱਗੇ। ਅੱਖਾਂ ਵਿੱਚੋਂ ਹੰਝੂ ਵੀ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਉਸ ਰਾਤ ਦੇ ਸੰਨਾਟੇ ਨੇ ਮੈਨੂੰ, ਜੋ ਕਿ ਮੈਂ ਇੱਕ ਮਜ਼ਬੂਤ ਦਿਲ ਵਾਲਾ ਇਨਸਾਨ ਸੀ, ਕਿ ਮੈਨੂੰ ਕੋਈ ਰੋਂਦੇ ਹੋਏ ਨੂੰ ਵੇਖ ਲੈਂਦਾ, ਨਾ ਜਾਣੇ ਕੀ ਸੋਚਦਾ, ਪਰ ਸੱਚਾਈ ਤਾਂ ਇਹ ਸੀ ਕਿ ਮੈਨੂੰ ਬੀਤਿਆ ਹੋਇਆ ਕੱਲ੍ਹ ਪੂਰੀ ਤਰ੍ਹਾਂ ਝੰਜੋੜ ਰਿਹਾ ਸੀ। ਚਾਹ ਕੇ ਵੀ ਮੈਂ ਆਪਣੇ ਆਪ ਨੂੰ 3 ਸਾਲ ਪਹਿਲਾਂ ਦੀ ਘਟਨਾ ਨੂੰ ਯਾਦ ਕਰਨ ਤੋਂ ਨਹੀਂ ਰੋਕ ਸਕਿਆ, ਜਿਸ ਨੇ ਮੇਰੀ ਪੂਰੀ ਜ਼ਿੰਦਗੀ ਨੂੰ ਉਲਟ-ਪੁਲਟ ਕਰਕੇ ਰੱਖ ਦਿੱਤਾ। ਮੈਂ ਇੰਗਲੈਂਡ ਤੋਂ ਪੜ੍ਹ ਕੇ ਵਾਪਸ ਆਇਆ ਸੀ ਤਾਂ ਮੇਰੇ ਵਿੱਚ ਇੱਕ ਅਲੱਗ ਹੀ ਨਿਖਾਰ ਸੀ। ਮੈਂ ਆਪਣੇ ਆਪ ਨੂੰ ਹਵਾ ਵਿੱਚ ਉੱਡਦਿਆਂ ਹੋਇਆਂ ਮਹਿਸੂਸ ਕਰਦਾ ਸੀ। ਮੇਰੇ ਪੂਰੇ ਖਾਨਦਾਨ ਵਿੱਚ ਕੋਈ ਵੀ ਮੁੰਡਾ ਮੇਰੇ ਮੁਕਾਬਲੇ ਵਿੱਚ ਨਹੀਂ ਸੀ। ਇੱਥੋਂ ਤੱਕ ਕਿ ਲੋਕ ਹਿੰਦੁਸਤਾਨ ਵਿੱਚ ਪੜ੍ਹਨ ਨੂੰ ਤਰਸਦੇ ਸਨ। ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਘੱਟ ਉਮਰ ਵਿੱਚ ਹੀ ਵਰਕਸ਼ਾਪ ਜਾਂ ਸਬਜ਼ੀ ਦੇ ਠੇਲ੍ਹੇ ਤੇ ਖੜ੍ਹਾ ਕਰ ਦਿੰਦੇ ਸਨ, ਪਰ ਮੇਰੇ ਮਾਂ-ਬਾਪ ਇਹੋ ਜਿਹੇ ਨਹੀਂ ਸਨ। ਉਹਨਾਂ ਨੇ ਮਿਹਨਤ ਮਜ਼ਦੂਰੀ ਕਰਨ ਦੇ ਬਾਵਜੂਦ ਵੀ ਮੈਨੂੰ ਇੰਗਲੈਂਡ ਪੜ੍ਹਨ ਲਈ ਭੇਜਿਆ। ਮੈਂ ਖੁਦ ਵੀ ਇੰਨਾ ਕਾਬਿਲ ਸੀ, ਇਸ ਲਈ ਸਕਾਲਰਸ਼ਿਪ ਹਾਸਲ ਕਰ ਲਈ ਸੀ। 4 ਸਾਲ ਇੰਗਲੈਂਡ ਵਿੱਚ ਪੜ੍ਹਾਈ ਕਰਨ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਤਾਂ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਮੇਰੇ ਘਰ ਆਉਣ ਦੀ ਖੁਸ਼ੀ ਵਿੱਚ ਮੇਰੀ ਮਾਂ ਨੇ ਸਾਰੇ ਖਾਨਦਾਨ ਨੂੰ ਸੱਦਾ ਭੇਜਿਆ ਸੀ। ਸ਼ਰੀਕੇ ਦੀਆਂ ਔਰਤਾਂ ਮੇਰਾ ਮੱਥਾ ਚੁੰਮਦਿਆਂ ਹੋਇਆਂ ਮੈਨੂੰ ਦੁਆਵਾਂ ਦੇ ਰਹੀਆਂ ਸਨ। ਮੈਂ ਸਭ ਸਮਝ ਰਿਹਾ ਸੀ। ਕੁੜੀਆਂ ਲੁਕ ਛੁਪ ਕੇ ਮੈਨੂੰ ਦੇਖ ਰਹੀਆਂ ਸਨ, ਇੱਕ ਦੂਜੇ ਨੂੰ ਇਸ਼ਾਰੇ ਕਰ ਰਹੀਆਂ ਸਨ।
ਹਰ ਘਰ ਦੀ ਇੱਛਾ ਸੀ ਕਿ ਮੈਂ ਉਹਨਾਂ ਦਾ ਜਮਾਈ ਬਣਾਂ। ਇਸੇ ਸੋਚ ਨੇ ਮੈਨੂੰ ਥੋੜ੍ਹਾ ਜਿਹਾ ਘਮੰਡੀ ਕਰ ਦਿੱਤਾ। ਘਮੰਡੀ ਹੁੰਦਾ ਵੀ ਕਿਉਂ ਨਾ, ਮੈਂ ਹੈਂਡਸਮ ਵੀ ਬਹੁਤ ਸੀ ਤੇ ਪੜ੍ਹਿਆ ਲਿਖਿਆ ਵੀ ਸੀ। ਇੰਡੀਆ ਆਉਂਦਿਆਂ ਹੀ ਮੈਨੂੰ ਇੱਕ ਵਧੀਆ ਨੌਕਰੀ ਮਿਲ ਗਈ ਸੀ। ਹੁਣ ਤਾਂ ਐਦਾਂ ਲੱਗਦਾ ਸੀ ਕਿ ਸਾਡੇ ਘਰ ਪੈਸਿਆਂ ਦਾ ਮੀਂਹ ਵਰਦਾ ਹੋਵੇ। ਇਹਨਾਂ ਸਾਰੀਆਂ ਗੱਲਾਂ ਨੇ ਮੇਰੇ ਦਿਮਾਗ ਤੇ ਦਿਲ ਨੂੰ ਘਮੰਡ ਵਿੱਚ ਲੈ ਆਂਦਾ। ਇੰਡੀਆ ਆਉਣ ਤੋਂ ਬਾਅਦ ਮੈਂ ਕਈ ਕੁੜੀਆਂ ਦੀ ਇਹ ਨਜ਼ਰ ਪਰਖੀ, ਪਰ ਮੈਂ ਸਿਰ ਫੇਰ ਲਿਆ। ਮੇਰੀ ਸੋਚ ਸੀ ਕਿ ਵਿਆਹ ਕਰਾਂਗਾ ਤਾਂ ਆਪਣੀ ਮਰਜ਼ੀ ਨਾਲ। ਮੇਰੀ ਪਤਨੀ ਬਿਲਕੁਲ ਮੇਰੇ ਬਰਾਬਰ ਦੀ ਹੋਣੀ ਚਾਹੀਦੀ ਹੈ। ਸ਼ਰੀਕੇ ਦੀ ਰੋਟੀ ਤੋਂ ਬਾਅਦ ਮੇਰੀ ਮਾਂ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਉਹ ਬਾਰ-ਬਾਰ ਮੇਰੀ ਨਜ਼ਰ ਉਤਾਰ ਰਹੀ ਸੀ ਕਿ ਪਹਿਲਾਂ ਤਾਂ ਇਸ ਖਾਨਦਾਨ ਨੇ ਕਦੇ ਵੀ ਸਾਨੂੰ ਕੁਝ ਨਹੀਂ ਸਮਝਿਆ ਸੀ ਤੇ ਹੁਣ ਮੇਰਾ ਬੇਟਾ ਪੜ੍ਹ ਲਿਖ ਕੇ ਕਾਮਯਾਬ ਹੋ ਗਿਆ ਤੇ ਵੇਖਿਆ ਕਿਵੇਂ ਸਾਰੇ ਸਾਡੇ ਅੱਗੇ ਪਿੱਛੇ ਘੁੰਮਣ ਲੱਗੇ। ਬੜੇ ਹੀ ਮਾਣ ਨਾਲ ਉਹ ਇਹ ਸਭ ਗੱਲਾਂ ਕਰ ਰਹੀ ਸੀ ਤੇ ਮੈਂ ਮੁਸਕਰਾ ਰਿਹਾ ਸੀ। ਫਿਰ ਉਹ ਪਿਤਾ ਜੀ ਕੋਲ ਬੈਠ ਕੇ ਉਹਨਾਂ ਨੂੰ ਕਿਸੇ ਰਿਸ਼ਤੇਦਾਰ ਬਾਰੇ ਦੱਸਣ ਲੱਗੀ, ਜਿਨ੍ਹਾਂ ਨੇ ਮੈਨੂੰ ਆਪਣੀ ਬੇਟੀ ਦਾ ਰਿਸ਼ਤਾ ਦੇਣ ਦੀ ਗੱਲ ਕੀਤੀ ਸੀ। ਮੈਨੂੰ ਗੁੱਸਾ ਆ ਗਿਆ। ਮੈਂ ਕਿਹਾ, ਮਾਂ, ਮੇਰੇ ਲਈ ਰਿਸ਼ਤਾ ਦੇਖਣ ਦੀ ਕੋਈ ਜ਼ਰੂਰਤ ਨਹੀਂ, ਮੈਂ ਤਾਂ ਵਿਆਹ ਆਪਣੀ ਮਰਜ਼ੀ ਨਾਲ ਕਰਾਂਗਾ। ਮਾਂ ਕਹਿੰਦੀ, ਖਬਰਦਾਰ ਜੇ ਅੱਜ ਤੋਂ ਬਾਅਦ ਇਹ ਗੱਲ ਕੀਤੀ ਤਾਂ ਪਤਾ ਨਹੀਂ ਆਪਣੀ ਮਰਜ਼ੀ ਨਾਲ ਕਿਹੋ ਜਿਹੀ ਕੁੜੀ ਲੈ ਕੇ ਆਵੇਂਗਾ। ਵਿਆਹ ਤੋਂ ਪਹਿਲਾਂ ਜਾਤ ਪਾਤ, ਖਾਨਦਾਨ ਸਭ ਕੁਝ ਦੇਖਣਾ ਪੈਂਦਾ ਹੈ ਤੇ ਸਭ ਤੋਂ ਜ਼ਰੂਰੀ ਇਹ ਗੱਲ ਹੁੰਦੀ ਹੈ ਕੁੜੀ ਘਰ ਵਸਾਉਣ ਵਾਲੀ ਹੋਣੀ ਚਾਹੀਦੀ ਹੈ ਤੇ ਫਿਕਰ ਨਾ ਕਰ, ਮੈਂ ਤੇਰੇ ਲਈ ਹੀਰ ਵਰਗੀ ਕੁੜੀ ਲੱਭ ਕੇ ਲਿਆਵਾਂਗੀ। ਮਾਂ ਦੀ ਗੱਲ ਸੁਣ ਕੇ ਮੈਂ ਹੱਸ ਪਿਆ ਕਿ ਚਾਹੇ ਮੈਂ ਲੱਭਾਂ ਜਾਂ ਮਾਂ, ਮੈਨੂੰ ਕੁੜੀ ਸੋਹਣੀ ਚਾਹੀਦੀ ਹੈ। ਉਸੇ ਵਕਤ ਫੋਨ ਤੇ ਕਿਸੇ ਦੀ ਕਾਲ ਆ ਰਹੀ ਸੀ। ਮੈਂ ਮੋਬਾਈਲ ਹੱਥ ਵਿੱਚ ਫੜ ਕੇ ਘਰੋਂ ਬਾਹਰ ਚਲਾ ਗਿਆ, ਪਰ ਦਿਲ ਤੇ ਦਿਮਾਗ ਵਿੱਚ ਅਜੇ ਵੀ ਮਾਂ ਦੀਆਂ ਗੱਲਾਂ ਵਿੱਚ ਹੀ ਉਲਝਿਆ ਹੋਇਆ ਸੀ। ਵਿਆਹ ਦੇ ਸੁਪਨੇ ਦਿਲ ਵਿੱਚ ਪਹਿਲਾਂ ਤੋਂ ਹੀ ਸਨ। ਵੈਸੇ ਵੀ ਕਿਹੜਾ ਨੌਜਵਾਨ ਮੁੰਡਾ ਹੋਵੇਗਾ ਜਿਸ ਨੂੰ ਵਿਆਹ ਦੀ ਖੁਆਇਸ਼ ਨਾ ਹੋਵੇ। ਚੰਗਾ ਘਰ, ਚੰਗੀ ਸਿੱਖਿਆ ਤੇ ਉੱਤੋਂ ਪੈਸੇ ਦੀ ਵੀ ਕੋਈ ਕਮੀ ਨਹੀਂ ਸੀ। ਹੁਣ ਬਸ ਜ਼ਿੰਦਗੀ ਵਿੱਚ ਇੱਕ ਖੂਬਸੂਰਤ ਪਤਨੀ ਦੀ ਹੀ ਕਮੀ ਸੀ, ਜੋ ਮੇਰੇ ਨਾਲ ਕਦਮ ਨਾਲ ਕਦਮ ਮਿਲਾ ਕੇ ਤੁਰ ਸਕੇ। ਇੱਕ ਦਿਨ ਜਦੋਂ ਮੈਂ ਨੌਕਰੀ ਤੋਂ ਘਰ ਆਇਆ ਤਾਂ ਮੇਰੇ ਘਰ ਵਿੱਚ ਮੈਨੂੰ ਕੋਈ ਹਲਚਲ ਮਹਿਸੂਸ ਹੋਈ। ਆਪਣੇ ਕਮਰੇ ਵਿੱਚ ਗਿਆ ਤਾਂ ਮੈਂ ਵੇਖਿਆ ਕਿ ਇੱਕ ਔਰਤ ਮੇਰੇ ਸਾਹਮਣੇ ਬੈਠੀ ਸੀ, ਜੋ ਅਚਾਨਕ ਉੱਠ ਕੇ ਮੇਰਾ ਮੱਥਾ ਚੁੰਮਣ ਲੱਗੀ। ਮੈਂ ਗੌਰ ਨਾਲ ਵੇਖਿਆ ਕਿ ਉਹਨਾਂ ਦੀ ਸ਼ਕਲ ਕੁਝ ਜਾਣੀ ਪਹਿਚਾਣੀ ਲੱਗ ਰਹੀ ਸੀ। ਮੈਂ ਪ੍ਰਸ਼ਨਵਾਚਕ ਨਿਗਾਹਾਂ ਨਾਲ ਮਾਂ ਵੱਲ ਦੇਖਿਆ। ਮਾਂ ਹੱਸ ਕੇ ਕਹਿੰਦੀ ਕਿ ਇਹ ਤੇਰੀ ਭੂਆ ਹੈ ਜੋ ਦੂਜੇ ਸ਼ਹਿਰ ਵਿੱਚ ਰਹਿੰਦੀ ਹੈ, ਤੇਰੇ ਇੰਗਲੈਂਡ ਤੋਂ ਆਉਣ ਦੀ ਖਬਰ ਮਿਲਦਿਆਂ ਹੀ ਤੈਨੂੰ ਮਿਲਣ ਆਈ ਹੈ। ਮਾਂ ਦੀ ਗੱਲ ਸੁਣ ਕੇ ਮੈਂ ਸਿਰ ਹਿਲਾਇਆ। ਭੂਆ ਮੇਰੇ ਨਾਲ ਬਹੁਤ ਪਿਆਰ ਨਾਲ ਪੇਸ਼ ਆ ਰਹੀ ਸੀ। ਉਹਨਾਂ ਦੇ ਨਾਲ ਉਹਨਾਂ ਦਾ ਪਤੀ ਵੀ ਸੀ। ਉਹ ਵੀ ਬਹੁਤ ਚੰਗਾ ਇਨਸਾਨ ਲੱਗ ਰਿਹਾ ਸੀ। ਉਹਨਾਂ ਦੇ ਹੁਲੀਏ ਤੋਂ ਲੱਗ ਰਿਹਾ ਸੀ ਕਿ ਉਹ ਬਹੁਤ ਚੰਗੇ ਅਮੀਰ ਨਹੀਂ ਹਨ। ਕੱਪੜੇ ਸਾਦੇ ਪਰ ਸਾਫ਼ ਸੁਥਰੇ ਤੇ ਚੰਗੀ ਤਰ੍ਹਾਂ ਪ੍ਰੈਸ ਕੀਤੇ ਹੋਏ ਸਨ। ਪਿਤਾ ਜੀ ਉਹਨਾਂ ਨਾਲ ਬਹੁਤ ਪਿਆਰ ਨਾਲ ਪੇਸ਼ ਆ ਰਹੇ ਸਨ।
ਮਾਂ ਵੀ ਬਾਰ-ਬਾਰ ਖਾਣ ਪੀਣ ਦੀਆਂ ਚੀਜ਼ਾਂ ਉਹਨਾਂ ਸਾਹਮਣੇ ਰੱਖ ਰਹੀ ਸੀ। ਮੈਨੂੰ ਇਹ ਸਭ ਥੋੜ੍ਹਾ ਅਜੀਬ ਜ਼ਰੂਰ ਲੱਗਿਆ, ਕਿਉਂਕਿ ਮਾਂ ਨੇ ਕਦੀ ਆਪਣਾ ਸਹੁਰਾ ਪਰਿਵਾਰ ਦੀ ਐਨੀ ਖਾਤਰਦਾਰੀ ਨਹੀਂ ਸੀ ਕੀਤੀ। ਮੈਂ ਮੋਢੇ ਜਿਹੇ ਚੜ੍ਹਾ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਬਾਹਰ ਕਾਫ਼ੀ ਦੇਰ ਤੱਕ ਮਹਿਫ਼ਿਲ ਲੱਗੀ ਰਹੀ। ਸਭ ਲੋਕ ਆਪਸ ਵਿੱਚ ਹਾਸਾ ਮਜ਼ਾਕ ਕਰਦੇ ਰਹੇ। ਅਗਲੀ ਸਵੇਰ ਮੈਂ ਕੰਮ ਤੇ ਚਲਾ ਗਿਆ। ਜਦੋਂ ਵਾਪਸ ਆਇਆ ਤਾਂ ਮਾਂ ਬਹੁਤ ਖੁਸ਼ ਸੀ। ਉਸਨੇ ਦੱਸਿਆ ਕਿ ਭੂਆ ਇੱਥੇ ਇਸ ਲਈ ਆਏ ਸਨ ਕਿਉਂਕਿ ਉਹ ਆਪਣੀ ਬੇਟੀ ਦਾ ਰਿਸ਼ਤਾ ਕਰਨਾ ਚਾਹੁੰਦੇ ਹਨ। ਮੈਂ ਗਰੂਰ ਨਾਲ ਹੱਸ ਪਿਆ ਕਿ ਹੁਣ ਤਾਂ ਲੋਕ ਮੈਨੂੰ ਘਰੇ ਆ ਕੇ ਆਪਣੇ ਧੀਆਂ ਦੇ ਰਿਸ਼ਤੇ ਦੇਣ ਨੂੰ ਤਿਆਰ ਹਨ। ਮਾਂ ਬਹੁਤ ਖੁਸ਼ ਸੀ ਤੇ ਉਹ ਇਸ ਰਿਸ਼ਤੇ ਲਈ ਰਾਜ਼ੀ ਵੀ ਸੀ, ਪਰ ਮੈਨੂੰ ਥੋੜ੍ਹਾ ਸੰਕੋਚ ਸੀ। ਮੈਂ ਲੜਕੀ ਨੂੰ ਦੇਖਣਾ ਚਾਹੁੰਦਾ ਸੀ। ਜਦੋਂ ਮੈਂ ਆਪਣੇ ਦਿਲ ਦੀ ਗੱਲ ਮਾਂ ਨੂੰ ਦੱਸੀ ਤਾਂ ਉਹ ਹੱਸ ਪਈ ਤੇ ਕਹਿੰਦੀ, ਫਿਕਰ ਕਰਨ ਵਾਲੀ ਕੋਈ ਗੱਲ ਨਹੀਂ, ਮੈਂ ਉਸ ਨੂੰ ਦੇਖਿਆ ਹੋਇਆ ਹੈ, ਉਹ ਬਹੁਤ ਸੋਹਣੀ ਹੈ ਤੇ ਤੇਰੀਆਂ ਉਮੀਦਾਂ ਤੇ ਖਰੀ ਵੀ ਉਤਰੇਗੀ। ਪਰ ਉਹ ਲੋਕ ਦੂਜੇ ਸ਼ਹਿਰ ਵਿੱਚ ਰਹਿੰਦੇ ਹਨ ਤੇ ਗਰੀਬ ਵੀ ਹਨ, ਇਸ ਲਈ ਉੱਥੇ ਜਾ ਕੇ ਲੜਕੀ ਨੂੰ ਦੇਖਣਾ ਮੁਮਕਿਨ ਨਹੀਂ ਹੈ। ਮੈਂ ਜਲਦੀ-ਜਲਦੀ ਤੇਰਾ ਵਿਆਹ ਕਰਵਾਉਣਾ ਚਾਹੁੰਦੀ ਹਾਂ ਤੇ ਮੇਰੇ ਬੁੱਢੇ ਹੱਡਾਂ ਵਿੱਚ ਐਨੀ ਹਿੰਮਤ ਨਹੀਂ ਕਿ ਤੇਰੇ ਨਖਰੇ ਚੱਕ ਸਕਾਂ। ਹੁਣ ਤੇਰੀ ਪਤਨੀ ਆਏਗੀ ਤੇ ਉਹ ਤੇਰੇ ਨਖਰੇ ਚੱਕੇਗੀ। ਮੈਂ ਮਾਂ ਦੀ ਗੱਲ ਸੁਣ ਕੇ ਚਾਹ ਕੇ ਵੀ ਮਨ੍ਹਾ ਨਾ ਕਰ ਸਕਿਆ। ਮੈਨੂੰ ਪਤਾ ਸੀ ਕਿ ਮੇਰੀ ਮਾਂ ਐਨੀ ਛੇਤੀ ਕਿਸੇ ਵੀ ਚੀਜ਼ ਨੂੰ ਪਸੰਦ ਨਹੀਂ ਕਰਦੀ। ਜੇਕਰ ਉਹਨਾਂ ਨੇ ਸਹੁਰਿਆਂ ਦੀ ਕਿਸੇ ਚੀਜ਼ ਨੂੰ ਪਸੰਦ ਕੀਤਾ ਹੈ ਤਾਂ ਵਾਕਿਆ ਹੀ ਉਹ ਵਧੀਆ ਹੋਵੇਗੀ। ਮੈਂ ਵਿਆਹ ਲਈ ਹਾਂ ਕਰ ਦਿੱਤੀ। ਘਰ ਵਿੱਚ ਤੁਰੰਤ ਹੀ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਕਿਸੇ ਵੀ ਤਰ੍ਹਾਂ ਆਪਣੀ ਹੋਣ ਵਾਲੀ ਪਤਨੀ ਨਾਲ ਗੱਲ ਕਰ ਸਕਾਂ, ਲੇਕਿਨ ਮੈਨੂੰ ਪਤਾ ਲੱਗਾ ਕਿ ਉਸ ਕੋਲ ਮੋਬਾਈਲ ਫੋਨ ਵੀ ਨਹੀਂ ਤੇ ਨਾ ਹੀ ਉਹ ਕਿਸੇ ਨਾਲ ਇਸ ਤਰ੍ਹਾਂ ਮੁਲਾਕਾਤ ਕਰਦੀ ਹੈ। ਚਲੋ ਕੋਈ ਗੱਲ ਨਹੀਂ, ਇੰਨਾ ਕਹਿ ਕੇ ਮੈਂ ਆਪਣੇ ਆਪ ਨੂੰ ਤਸੱਲੀ ਦਿੱਤੀ। ਵਿਆਹ ਵਿੱਚ ਥੋੜ੍ਹੇ ਦਿਨ ਰਹਿ ਗਏ ਸਨ। ਆਫਿਸ ਵਿੱਚ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵਿਆਹ ਬਾਰੇ ਪਤਾ ਲੱਗ ਗਿਆ ਤੇ ਮੈਨੂੰ ਵਧਾਈਆਂ ਦੇਣ ਲੱਗੇ। ਉਹ ਸਾਰੇ ਹਾਈ ਸਟੈਂਡਰਡ ਦੇ ਲੋਕ ਸਨ, ਇਸ ਲਈ ਮੈਂ ਸ਼ਹਿਰ ਦੇ ਸਭ ਤੋਂ ਵੱਡੇ ਪੈਲਸ ਵਿੱਚ ਆਪਣੀ ਰਿਸੈਪਸ਼ਨ ਦੀ ਪਾਰਟੀ ਰੱਖੀ ਸੀ। ਮੈਂ ਚਾਹੁੰਦਾ ਸੀ ਕਿ ਜਦੋਂ ਮੈਂ ਆਪਣੀ ਪਤਨੀ ਨਾਲ ਸਟੇਜ ਤੇ ਜਾਵਾਂ, ਸਾਰੇ ਉਸ ਨੂੰ ਦੇਖਦੇ ਹੀ ਰਹਿ ਜਾਣ। ਵਿਆਹ ਦਾ ਦਿਨ ਵੀ ਆ ਗਿਆ। ਮੈਂ ਦਿਲ ਖੋਲ੍ਹ ਕੇ ਖਰਚਾ ਕੀਤਾ। ਹਰ ਇੱਕ ਚੀਜ਼ ਬੜੀ ਸ਼ਾਨ ਨਾਲ ਬਣਾਈ ਗਈ। ਅਸੀਂ ਬਰਾਤ ਲੈ ਕੇ ਦੂਜੇ ਸ਼ਹਿਰ ਜਾਣਾ ਸੀ। ਲੰਬੀ ਵਾਟ ਤੇ ਥਕਾਵਟ ਨਾਲ ਅਸੀਂ ਸਾਰੇ ਥੱਕ ਗਏ ਸੀ, ਪਰ ਮੈਨੂੰ ਆਪਣੇ ਵਿਆਹ ਦੀ ਬਹੁਤ ਖੁਸ਼ੀ ਸੀ। ਜਦੋਂ ਮੈਂ ਇੱਕ ਛੋਟੇ ਜਿਹੇ ਘਰ ਵਿੱਚ ਲਾੜਾ ਬਣ ਕੇ ਬੈਠਾ ਤਾਂ ਮੈਨੂੰ ਬਹੁਤ ਘੁਟਣ ਮਹਿਸੂਸ ਹੋਣ ਲੱਗੀ। ਮੈਨੂੰ ਉੱਥੇ ਬੈਠਣ ਵਿੱਚ ਬਹੁਤ ਸ਼ਰਮ ਆ ਰਹੀ ਸੀ। ਮੈਂ ਮਾਂ ਨੂੰ ਕਿਹਾ ਵੀ ਸੀ ਕਿ ਭੂਆ ਨੂੰ ਕਹਿ ਦੇਣ ਕਿ ਵਿਆਹ ਕਿਸੇ ਪੈਲਸ ਵਿੱਚ ਹੋਵੇ, ਪਰ ਉਹਨਾਂ ਨੇ ਤਾਂ ਆਪਣੇ ਛੋਟੇ ਜਿਹੇ ਘਰ ਵਿੱਚ ਹੀ ਇੰਤਜ਼ਾਮ ਕਰ ਦਿੱਤਾ। ਮੈਂ ਚਾਹ ਕੇ ਵੀ ਕੁਝ ਨਾ ਕਹਿ ਸਕਿਆ ਤੇ ਚੁੱਪਚਾਪ ਸਭ ਕੁਝ ਬਰਦਾਸ਼ਤ ਕਰਦਾ ਰਿਹਾ। ਮੈਂ ਬੇਸਬਰੀ ਨਾਲ ਆਪਣੀ ਦੁਲਹਨ ਦਾ ਇੰਤਜ਼ਾਰ ਕਰ ਰਿਹਾ ਸੀ। ਥੋੜ੍ਹੀ ਜਿਹੀ ਦੇਰ ਵਿੱਚ ਲਾਵਾਂ ਫੇਰੇ ਕਰ ਦਿੱਤੇ ਗਏ ਤੇ ਵਿਆਹ ਸੰਪੰਨ ਹੋ ਗਿਆ।
ਮੈਂ ਮਾਂ ਵੱਲ ਸਵਾਲ ਭਰੀਆਂ ਨਜ਼ਰਾਂ ਨਾਲ ਦੇਖਿਆ। ਮੈਨੂੰ ਬਹੁਤ ਭੁੱਖ ਲੱਗੀ ਸੀ। ਅੱਗੋਂ ਕੁੜੀ ਵਾਲਿਆਂ ਵੱਲੋਂ ਖਾਣ ਪੀਣ ਦੀ ਕੋਈ ਵੀ ਚੀਜ਼ ਪੇਸ਼ ਨਹੀਂ ਕੀਤੀ ਜਾ ਰਹੀ ਸੀ। ਅੱਕ ਹਾਰ ਕੇ ਮੈਂ ਆਪਣੇ ਸਹੁਰੇ ਤੋਂ ਪੁੱਛ ਲਿਆ ਤੇ ਮੇਰਾ ਸਵਾਲ ਸੁਣ ਕੇ ਉਹ ਖਾਮੋਸ਼ ਹੋ ਗਏ ਤੇ ਕਹਿੰਦੇ ਕਿ ਬੇਟਾ, ਅਸੀਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਅਸੀਂ ਬਰਾਤੀਆਂ ਨੂੰ ਰੋਟੀ ਨਹੀਂ ਖਵਾ ਸਕਦੇ। ਤੇਰੀ ਮਾਂ ਨਾਲ ਇਹ ਗੱਲਾਂ ਹੋ ਚੁੱਕੀਆਂ ਸਨ ਤੇ ਉਹਨਾਂ ਨੇ ਕਿਹਾ ਕਿ ਉਹ ਬਰਾਤੀਆਂ ਨੂੰ ਰੋਟੀ ਆਪਣੇ ਵੱਲੋਂ ਖਵਾਉਣਗੇ। ਉਹਨਾਂ ਨੇ ਇਹ ਗੱਲ ਬੜੇ ਆਰਾਮ ਨਾਲ ਕਹੀ, ਪਰ ਮੇਰੇ ਉੱਤੇ ਤਾਂ ਜਿਵੇਂ ਪਹਾੜ ਹੀ ਟੁੱਟ ਗਿਆ ਹੋਵੇ। ਮੈਨੂੰ ਬਹੁਤ ਗੁੱਸਾ ਆਇਆ। ਇਹ ਤਾਂ ਸਿੱਧੀ ਮੇਰੀ ਬੇਇੱਜ਼ਤੀ ਵਾਲੀ ਗੱਲ ਸੀ। ਮੇਰੇ ਨਾਲ ਆਏ ਮਹਿਮਾਨ ਇੱਧਰ-ਉੱਧਰ ਖਾਣਾ ਲੱਭ ਰਹੇ ਸਨ ਤੇ ਮੇਰਾ ਮੂੰਹ ਸ਼ਰਮ ਨਾਲ ਲਾਲ ਹੋ ਰਿਹਾ ਸੀ। ਸਹੁਰਿਆਂ ਦੇ ਖਿਲਾਫ ਮੇਰੇ ਦਿਲ ਵਿੱਚ ਪਹਿਲੀ ਗੰਢ ਵੱਜ ਗਈ ਸੀ। ਮੈਂ ਚੁੱਪਚਾਪ ਉੱਠਿਆ ਤੇ ਇੱਕ ਜਾਣ ਪਹਿਚਾਣ ਵਾਲੇ ਨੂੰ ਫੋਨ ਕਰਕੇ ਖਾਣੇ ਲਈ ਕਹਿ ਦਿੱਤਾ। ਥੋੜ੍ਹੀ ਦੇਰ ਬਾਅਦ ਬਰਾਤੀਆਂ ਲਈ ਖਾਣਾ ਪਹੁੰਚ ਗਿਆ। ਮੈਂ ਮਾਂ ਨੂੰ ਕੁਝ ਨਹੀਂ ਪੁੱਛਣਾ ਚਾਹੁੰਦਾ ਸੀ, ਉਹ ਸਹੀ ਸਮਾਂ ਨਹੀਂ ਸੀ। ਮੈਂ ਆਪਣੇ ਆਪ ਨੂੰ ਸਮਝਾਇਆ ਕਿ ਚਲੋ ਕੋਈ ਗੱਲ ਨਹੀਂ। ਜਦੋਂ ਮੇਰੀ ਦੁਲਹਨ ਨੂੰ ਮੇਰੇ ਸਾਹਮਣੇ ਲਿਆ ਕੇ ਬਿਠਾਇਆ ਗਿਆ ਤੇ ਮੈਨੂੰ ਥੋੜ੍ਹੀ ਤਸੱਲੀ ਹੋਈ। ਉਹ ਉੱਚੇ ਲੰਬੇ ਕੱਦ ਦੀ ਸੀ। ਉਸਨੇ ਘੁੰਡ ਕੱਢਿਆ ਹੋਇਆ ਸੀ ਤੇ ਉਸ ਨੂੰ ਦੇਖ ਕੇ ਮੈਨੂੰ ਲੱਗਿਆ ਉਹ ਬੇਹੱਦ ਖੂਬਸੂਰਤ ਹੋਵੇਗੀ। ਤੇ ਹੁਣ ਮੈਨੂੰ ਬਰਾਤ ਦੀ ਰਵਾਨਗੀ ਦੀ ਜਲਦੀ ਹੋਣ ਲੱਗੀ। ਥੋੜ੍ਹੀ ਦੇਰ ਬਾਅਦ ਬਰਾਤ ਰਵਾਨਾ ਹੋ ਕੇ ਸ਼ਹਿਰ ਨੂੰ ਤੁਰ ਪਈ। ਜਦੋਂ ਅਸੀਂ ਵਾਪਸ ਪਹੁੰਚੇ ਤਾਂ ਰਾਤ ਹੋ ਚੁੱਕੀ ਸੀ। ਮੈਂ ਬਹੁਤ ਬੇਸਬਰ ਹੋ ਰਿਹਾ ਸੀ, ਪਰ ਮੇਰੀ ਮਾਂ ਨੂੰ ਤਾਂ ਰਸਮਾਂ ਕਰਨ ਦੀ ਪਈ ਹੋਈ ਸੀ। ਛੋਟੀਆਂ-ਮੋਟੀਆਂ ਰਸਮਾਂ ਕਰਦਿਆਂ-ਕਰਦਿਆਂ ਰਾਤ ਦੇ 12 ਵੱਜ ਗਏ ਸੀ। ਆਖਿਰਕਾਰ ਮੈਂ ਇਸ਼ਾਰੇ ਨਾਲ ਮਾਂ ਨੂੰ ਦੱਸਿਆ ਕਿ ਹੁਣ ਮੈਂ ਆਪਣੇ ਕਮਰੇ ਵਿੱਚ ਜਾਣਾ ਚਾਹੁੰਦਾ ਹਾਂ ਤੇ ਮੈਨੂੰ ਇਸ਼ਾਰਾ ਕਰਦਿਆਂ ਸਭ ਨੇ ਦੇਖ ਲਿਆ ਤੇ ਹੱਸਣ ਲੱਗ ਪਏ। ਫਿਰ ਮੇਰੀ ਮਾਂ ਨੇ ਮੇਰੀ ਪਤਨੀ ਨੂੰ ਕਮਰੇ ਵਿੱਚ ਲਿਜਾ ਕੇ ਬਿਠਾ ਦਿੱਤਾ। ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਮੁਸਕਾਨ ਸੀ, ਜਿਸ ਦੀ ਵਜ੍ਹਾ ਮੈਨੂੰ ਸਮਝ ਨਾ ਆਈ। ਮਹਿਮਾਨ ਕਮਰੇ ਵਿੱਚੋਂ ਚਲੇ ਗਏ। ਮੈਂ ਦਰਵਾਜ਼ਾ ਬੰਦ ਕਰ ਲਿਆ। ਬੈੱਡ ਤੇ ਮੇਰੀ ਪਤਨੀ ਲਹਿੰਗਾ ਪਾ ਕੇ ਬੈਠੀ ਹੋਈ ਸੀ। ਕਮਰੇ ਵਿੱਚ ਫੁੱਲਾਂ ਦੀ ਖੁਸ਼ਬੂ ਆ ਰਹੀ ਸੀ। ਮੈਂ ਹੌਲੀ-ਹੌਲੀ ਤੁਰਦਾ ਹੋਇਆ ਬੈੱਡ ਵੱਲ ਗਿਆ ਤੇ ਉਸਦੇ ਸਾਹਮਣੇ ਜਾ ਕੇ ਬੈਠ ਗਿਆ। ਅੱਜ ਮੇਰੇ ਅਰਮਾਨ ਪੂਰੇ ਹੋਣ ਵਾਲੇ ਸੀ। ਮੇਰੀ ਸ਼ਾਨਦਾਰ ਜ਼ਿੰਦਗੀ ਵਿੱਚੋਂ ਇੱਕ ਕਮੀ ਸੀ, ਉਹ ਅੱਜ ਪੂਰੀ ਹੋ ਗਈ ਸੀ। ਇੱਕ ਖੂਬਸੂਰਤ ਪਤਨੀ ਜਿਸ ਦੀ ਮੌਜੂਦਗੀ ਮੇਰੀ ਜ਼ਿੰਦਗੀ ਨੂੰ ਮੁਕੰਮਲ ਕਰ ਦੇਵੇਗੀ। ਮੈਂ ਉਸ ਦਾ ਘੁੰਡ ਚੱਕਿਆ, ਲੇਕਿਨ ਅਗਲੇ ਹੀ ਪਲ ਮੇਰੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਮੇਰੀਆਂ ਅੱਖਾਂ ਹੈਰਾਨੀ ਨਾਲ ਅੱਡੀਆਂ ਰਹਿ ਗਈਆਂ, ਕਿਉਂਕਿ ਮੇਰੇ ਸਾਹਮਣੇ ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਧੰਨਵਾਦ।